ਸਤਿਗੁਰੂ ਨੇ ਪਾਵਨ ਗੁਰਬਾਣੀ ਅੰਦਰ ਕਿਹਾ, ਦੋਏ ਕਰ ਜੋਰ ਕਰੂੰ ਅਰਦਾਸ, ਤੁਧ ਭਾਵੈ ਤਾਂ ਆਣੇ ਰਾਸ। Sikh ਦਾ ਫਰਜ਼ ਹੈ ਅਰਦਾਸ ਕਰਨਾ। ਜੇ ਉਹ ਅਰਦਾਸ ਜਾਇਜ਼ ਹੈ ਤੇ Akal ਪੁਰਖ ਵਾਹਿਗੁਰੂ ਉਸ ਅਰਦਾਸ ਦੀ ਪੂਰਤੀ ਕਰਦਾ ਹੈ। ਜੇ ਉਹ ਅਰਦਾਸ ਜਾਇਜ਼ ਨਹੀਂ ਹੈ ਤਾਂ ਫਿਰ ਕਈ ਵਾਰ ਉਹ ਅਰਦਾਸ ਥਾਈਂ ਵੀ ਨਹੀਂ ਪੈਂਦੀ। Sikh ਦਾ ਕਰਮ ਕਰਨਾ ਹੈ, ਤੁਧ ਭਾਵੈ ਤਾਂ ਆਣੇ ਰਾਸ। ਉਹਨੂੰ ਚੰਗਾ ਲੱਗੇ, ਉਹਦੀ ਮਰਜ਼ੀ ਹੈ ਉਸ ਅਰਦਾਸ ਦੀ ਪੂਰਤੀ ਕਰਨਾ ਜਾਂ ਨਾ ਕਰਨਾ, ਇਹ ਮਾਲਕ ਦੀ ਮਰਜ਼ੀ ਹੈ। ਮਾਲਕ ਦੇਖਦਾ ਹੈ, ਕਿਉਂਕਿ ਸਤਿਗੁਰੂ ਦੀ ਪਾਵਨ ਗੁਰਬਾਣੀ ਨੇ ਇੱਕ ਬਚਨ ਕਿਹਾ। ਮਹਾਰਾਜ ਕਹਿੰਦੇ ਨੇ, ਇਹ ਜਿਹੜਾ ਮਨੁੱਖ ਹੈ ਨਾ, ਇਹ ਤੇ ਸਿਰਫ ਇੰਨਾ ਹੀ ਸੋਚਦਾ ਏ ਕਿ ਆਹ ਲੋਕ ਹੈ, ਆਹ ਸੰਸਾਰ ਹੈ, ਜਿਹੜਾ ਸੰਸਾਰ ਦਿਸ ਰਿਹਾ ਏ ਇਹ ਬੜਾ ਚੰਗਾ ਏ, ਇਹਦੇ ਵਿੱਚ ਆਹ ਵੀ ਚਾਹੀਦਾ, ਆਹ ਵੀ ਚਾਹੀਦਾ, ਬੜੀਆਂ ਸਾਰੀਆਂ ਦੀਆਂ ਮੰਗਾਂ। ਪਰ ਜਿਹੜਾ ਮਾਲਕ ਹੈ ਨਾ, ਉਹਨੂੰ ਇਹਦੇ ਤੋਂ ਇਲਾਵਾ ਅਗਲਾ ਲੋਕ ਵੀ ਦਿਖਾਈ ਦੇ ਰਿਹਾ ਹੈ। ਮਾਲਕ ਸੋਚਦਾ ਹੈ ਮੈਂ ਇਸ ਮਨੁੱਖ ਦਾ, ਇਸ ਪਰਮਾਤਮਾ ਨੇ ਸੋਚਿਆ ਮੈਂ ਇਸ Sikh ਦਾ ਜਿੱਥੇ ਇਹ ਲੋਕ ਸਵਾਰਨਾ, ਉਹਦੇ ਨਾਲ ਨਾਲ ਪਰਲੋਕ ਵੀ ਸਵਾਰਨਾ ਹੈ। ਤੇ ਪਰਲੋਕ ਨੂੰ ਸਵਾਰਨ ਵਾਸਤੇ ਕਈ ਵਾਰ ਬੱਚਾ ਕੋਈ ਜਿੱਦ ਕਰੇ, ਕੋਈ ਚੀਜ਼ ਮੰਗੇ, ਮਾਤਾ ਪਿਤਾ ਨਹੀਂ ਲੈ ਕੇ ਦਿੰਦੇ। ਇਹ ਕੁਝ ਮਿੱਠਾ ਖਾਣ ਵਾਸਤੇ ਮੰਗ ਰਿਹਾ, ਪਤਾ ਇਹ ਦੰਦ ਖਰਾਬ ਹੋ ਸਕਦੇ। ਉਹ ਦੂਸਰੇ ਬੱਚਿਆਂ ਵੱਲ ਵੇਖ ਕੇ ਸਾਈਕਲ ਮੰਗ ਰਿਹਾ, ਪਤਾ ਹੈ ਜੇ ਚਲਾਉਣ ਦੇ ਯੋਗ ਨਹੀਂ ਹੋਇਆ, ਉਹ ਨਹੀਂ ਲੈ ਕੇ ਦਿੰਦੇ। ਕੀ ਉਹ ਜਿਹੜੇ ਮਾਤਾ ਪਿਤਾ ਨੇ ਬੱਚੇ ਨੂੰ ਕੋਈ ਚੀਜ਼ ਨਹੀਂ ਲੈ ਕੇ ਦਿੱਤੀ, ਇਹਦਾ ਮਤਲਬ ਉਹ ਬੱਚੇ ਦੇ ਕੋਈ ਵੈਰੀ ਥੋੜੀ ਹੈ। ਉਹ ਇਹ ਚਾਹੁੰਦੇ ਹੈ ਕਿ ਇਹ ਸੁਰੱਖਿਅਤ ਕਿਵੇਂ ਰਹਿ ਸਕਦਾ ਹੈ। ਕਈ ਵਾਰ ਜੇ ਕੋਈ ਚੀਜ਼ ਦੀ ਪੂਰਤੀ ਨਹੀਂ ਹੋਈ ਤੇ ਮਾਲਕ ਸੋਚਦਾ ਏ ਕਿ ਇਹ ਸੁਰੱਖਿਅਤ ਕਿਵੇਂ ਹੈ। ਇਸੇ ਕਰਕੇ ਬਾਬਾ ਸੱਤਾ ਤੇ ਬਲਵੰਡ ਨੇ ਕਿਹਾ, ਨੇੜੇ ਦਿਸੈ ਮਾਤ ਲੋਕ ਤੁਧ ਸੁਝੈ ਦੂਰ। ਮੈਨੂੰ ਤੇ ਆਹ ਨੇੜੇ ਦਿਸਦਾ ਆ, ਸੰਸਾਰ ਹੀ ਦਿਸਦਾ ਏ, ਪਰ ਗੁਰੂ ਨੂੰ ਬਹੁਤ ਦੂਰ ਦਾ ਸੁਝਦਾ ਹੈ। ਇਸ ਕਰਕੇ ਉਹ ਦੇਖਦਾ ਹੈ ਕਿਹੜੀ ਚੀਜ਼ ਵਿੱਚ ਇਸ ਬੰਦੇ ਦਾ ਭਲਾ ਹੈ, ਕਿਹੜੀ ਵਿੱਚ ਨਹੀਂ ਹੈ। ਅਰਦਾਸ Sikh ਕਰਦਾ ਹੈ। ਸਾਰਿਆਂ ਤੋਂ ਪਹਿਲਾ ਬੰਦ ਜਿਹੜਾ ਹੈ ਉਹ ਚੰਡੀ ਦੀ ਵਾਰ ਵਿੱਚੋਂ ਲਿਆ ਗਿਆ ਤੇ ਮੰਨਿਆ ਗਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਚਨਾ ਹੈ। ਇਹਦੀ ਆਰੰਭਤਾ ਦੇ ਵਿੱਚ ਤਿੰਨ ਵਾਰ ਭਗਉਤੀ ਸ਼ਬਦ ਵਰਤਿਆ ਗਿਆ ਹੈ। ਏਕ ਓੰਕਾਰ Waheguru ji ਕੀ ਫਤਿਹ। Akal ਪੁਰਖ ਵਾਹਿਗੁਰੂ ਇੱਕ ਹੈ, ਕਣ ਕਣ ਵਿੱਚ ਬਿਰਾਜਮਾਨ ਹੈ। ਵਾਹਿਗੁਰੂ ਦੀ ਫਤਿਹ, ਵਾਹਿਗੁਰੂ ਦੀ ਕਾਮਯਾਬੀ ਵਾਸਤੇ ਮੰਗਲਾਚਰਨ ਕੀਤਾ ਹੈ। ਵਾਰ ਸ਼੍ਰੀ ਭਗਉਤੀ ਜੀ ਸਹਾਇ, ਸ਼੍ਰੀ ਭਗਉਤੀ ਜੀ ਸਹਾਇ, ਵਾਰ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ, ਪ੍ਰਥਮ ਭਗਉਤੀ ਸਿਮਰ ਕੈ। ਤਿੰਨ ਵਾਰ ਭਗਉਤੀ ਸ਼ਬਦ ਵਰਤਿਆ ਹੈ। ਭਗਉਤੀ ਦਾ ਭਾਵ ਕੱਲ ਆਪਾਂ ਸਰਵਣ ਕੀਤਾ ਸੀ ਸ਼ਕਤੀ, ਭਗਉਤੀ ਦਾ ਭਾਵ ਹੈ ਤੇਗ, ਭਗਉਤੀ ਦਾ ਭਾਵ ਹੈ ਤਲਵਾਰ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪ੍ਰਮਾਤਮਾ ਦੇ ਬਾਰੇ ਲਿਖਿਆ ਕਿ ਸ੍ਰਿਸ਼ਟੀ ਦੀ ਸਿਰਜਣਾ ਕੀਤੀ, ਉਦੋਂ ਉਹਨਾਂ ਨੇ ਸ਼ਬਦ ਹੀ ਸ਼ਸਤਰਾਂ ਤੋਂ ਆਰੰਭ ਕੀਤਾ ਕਿ ਖੰਡਾ ਪ੍ਰਥਮੈ ਸਾਜ ਕੈ ਜਿਨ ਸਭ ਸੰਸਾਰ ਉਪਾਇਆ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਕਿ ਇਹ ਤੇਗ ਹੀ ਮੇਰੇ ਵਾਸਤੇ ਸਾਰਾ ਕੁਝ ਹੈ। ਇਹ ਤੇਗ ਹੀ ਸੁਖ ਸੰਤਾਂ ਕਰਨੰ, ਦੁਰਮਤ ਦਰਨੰ, ਕਿਲ ਬਿਖ ਹਰਨੰ, ਆਸ ਸਰਨੰ, ਜੈ ਜੈ ਜਗ ਕਾਰਨ, ਸ੍ਰਿਸ਼ਟ ਉਬਾਰਨ, ਮਮ ਪਿਰਤ ਪਾਰਨ, ਜੈ ਤੇਗੰ। ਤੇਗ ਦੀ ਜੈ ਹੋਵੇ। ਸਾਰਿਆਂ ਤੋਂ ਪਹਿਲਾਂ ਪ੍ਰਮਾਤਮਾ ਨੂੰ ਯਾਦ ਕੀਤਾ, ਸ਼ਸਤਰਧਾਰੀ ਪ੍ਰਮਾਤਮਾ ਨੂੰ ਤੇਗ ਦੇ ਰੂਪ ਵਿੱਚ, ਸ਼ਸਤਰ ਦੇ ਰੂਪ ਵਿੱਚ ਚੇਤੇ ਕੀਤਾ ਗਿਆ ਹੈ। ਪ੍ਰਥਮ ਭਗਉਤੀ ਸਿਮਰ ਕੇ ਉਹਨੂੰ ਸਿਮਰਨਾ ਹੈ ਪ੍ਰਮਾਤਮਾ ਨੂੰ। ਉਸ ਤੋਂ ਬਾਅਦ 10 ਗੁਰੂ ਸਾਹਿਬਾਨ ਦਾ ਜ਼ਿਕਰ ਕੀਤਾ ਗਿਆ ਹੈ। ਸਾਰਿਆਂ ਤੋਂ ਪਹਿਲਾਂ Guru nanak ਲਈ ਧਿਆਏ, Guru nanak ਸਾਹਿਬ ਮਹਾਰਾਜ ਨੂੰ ਧਿਆਉਣ ਦੀ ਗੱਲ ਹੈ। ਇੱਥੇ ਜਦੋਂ 10 ਗੁਰੂ ਸਾਹਿਬਾਨ ਦਾ ਜ਼ਿਕਰ ਪੜ੍ਹਦੇ ਹਾਂ ਨਾ ਆਪਾਂ, ਕਿਧਰੇ ਤੇ Guru nanak ਸਾਹਿਬ ਨੂੰ ਧਿਆਉਣ ਦੀ ਗੱਲ ਹੈ, ਕਿਧਰੇ ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ, ਰਾਮਦਾਸ ਜੀ ਦੇ ਕੋਲੋਂ ਸਹਾਇਤਾ ਮੰਗਣ ਦੀ ਗੱਲ ਹੈ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਕੋਲੋਂ ਇਹ ਕਾਮਨਾ ਕੀਤੀ ਕਿ ਦੀਦਾਰ ਕਰਨ ਨਾਲ ਜਿਹੜੇ ਦੁੱਖ ਦੂਰ ਹੋ ਜਾਂਦੇ ਹੈ। ਗੱਲ ਇੱਕ ਇੱਕ ਗੁਰੂ ਸਾਹਿਬ ਦੀ ਨਹੀਂ ਹੈ ਕਿ Guru nanak ਸਾਹਿਬ ਨੂੰ ਧਿਆਉਣਾ ਹੈ ਤੇ ਗੁਰੂ ਰਾਮਦਾਸ ਸਾਡੀ ਸਹਾਇਤਾ ਕਰਨਗੇ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਦੁੱਖ ਦੂਰ ਕਰਨਗੇ, ਇਹ ਗੱਲ ਨਹੀਂ ਹੈ। ਜੋਤ ਇੱਕੋ ਹੀ ਹੈ, ਉਹੀ ਜੋਤ Guru nanak ਸਾਹਿਬ ਮਹਾਰਾਜ ਹੈ, ਉਹੀ ਜੋਤ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਹੈ। ਸਤਿਗੁਰੂ ਦੀ ਪਾਵਨ ਗੁਰਬਾਣੀ ਨੇ ਕਿਹਾ, ਮਹਾਰਾਜ ਕਹਿੰਦੇ ਪਹਿਲਾਂ Guru nanak ਸਾਹਿਬ ਦੀ ਗੱਲ ਕਰੀਏ ਤੇ ਉਹ ਰੱਬ ਦੀ ਜੋਤ ਹੈ। ਆਦ ਨਿਰੰਜਨ ਹੈ Guru nanak, ਧਾਰ ਕੇ ਮੂਰਤ ਹੈ ਜਗ ਆਇਓ। ਜਿਹੜੇ Guru nanak ਸਾਹਿਬ ਹੈ ਉਹ ਰੱਬ ਦੀ ਜੋਤ ਹੈ। ਜੋਤ ਰੂਪ ਹਰ ਆਪ Guru nanak ਆਇਓ, ਪ੍ਰਮਾਤਮਾ ਹੀ ਉਹਨਾਂ ਵਾਲੀ ਜੋਤ ਹੀ Guru nanak ਸਾਹਿਬ ਮਹਾਰਾਜ ਅੰਦਰ ਸ਼ੋਭਾਇਮਾਨ ਹੈ। ਜਦੋਂ ਆਪਾਂ Guru nanak ਸਾਹਿਬ ਮਹਾਰਾਜ ਦੇ ਪਰਥਾਏ ਪੜ੍ਹਦੇ ਹਾਂ ਤੇ ਜਨਮ ਸਾਖੀ ਵਾਲੇ ਲਿਖਦੇ ਆ ਕਿ Guru nanak ਸਾਹਿਬ ਮਹਾਰਾਜ ਨੂੰ ਪ੍ਰਮਾਤਮਾ ਨੇ ਕਿਹਾ, ਨਾਨਕ ਜਿਹਦੇ ਉੱਪਰ ਤੇਰੀ ਨਜ਼ਰ ਉਹਦੇ ਉੱਪਰ ਮੇਰੀ ਵੀ ਨਜ਼ਰ, ਜਿਹਦੇ ਉੱਪਰ ਤੇਰਾ ਕਰਮ ਉਹਦੇ ਉੱਪਰ ਮੇਰਾ ਵੀ ਕਰਮ। ਨਾਨਕ ਮੇਰਾ ਨਾਂ ਪਾਰਬ੍ਰਹਮ ਪਰਮੇਸ਼ਰ ਹੈ, ਤੇਰਾ ਨਾਂ ਗੁਰ ਪਰਮੇਸ਼ਰ ਹੈ। ਭਾਵ ਕਿ ਦੋਵੇਂ ਪਰਮੇਸ਼ਰ ਹੈ, ਇੱਕ ਪਾਰਬ੍ਰਹਮ ਪਰਮੇਸ਼ਰ ਹੈ, ਇੱਕ ਗੁਰ ਪਰਮੇਸ਼ਰ। ਇਹਦਾ ਮਤਲਬ ਕੋਈ ਫਰਕ ਨਹੀਂ, ਉਹੀ ਜੋਤ ਹੈ। Guru nanak ਸਾਹਿਬ ਮਹਾਰਾਜ ਤੇ ਪ੍ਰਮਾਤਮਾ ਇੱਕ ਜੋਤ ਹੈ। ਸਤਿਗੁਰੂ ਦੀ ਪਾਵਨ ਗੁਰਬਾਣੀ ਨੇ ਕਿਹਾ, ਗੁਰ ਪਰਮੇਸ਼ਰ ਏਕੋ ਜਾਨ। ਗੁਰੂ ਤੇ ਪਰਮੇਸ਼ਰ ਨੂੰ ਇੱਕੋ ਜਾਣਨਾ ਚਾਹੀਦਾ, ਕੋਈ ਫਰਕ ਨਹੀਂ ਹੈ। ਇਸੇ ਕਰਕੇ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਪਰਥਾਏ ਜਦੋਂ ਭੱਟ ਸਾਹਿਬਾਨ ਨੇ ਬਚਨ ਲਿਖੇ ਤੇ ਇਹੀ ਲਿਖਿਆ, ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪ੍ਰਤੱਖ ਹਰ, ਪ੍ਰਤੱਖ ਰੱਬ ਦਾ ਸਰੂਪ ਨੇ। ਤਾਂ Guru nanak ਸਾਹਿਬ ਮਹਾਰਾਜ ਪ੍ਰਮਾਤਮਾ ਦਾ ਸਰੂਪ ਹੈ ਤੇ ਬਾਕੀ 10 ਗੁਰੂ ਸਾਹਿਬਾਨ ਜਿਹੜੇ ਇੱਕੋ ਹੀ ਜੋਤ ਹੈ, ਜੋਤ ਕੋਈ ਵੱਖਰੀ ਨਹੀਂ। ਸਤਿਗੁਰੂ ਦੀ ਪਾਵਨ ਗੁਰਬਾਣੀ ਨੇ ਕਿਹਾ, ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਏ। ਜੋਤ ਉਹੀ ਹੈ, ਕੇਵਲ ਸਰੀਰ ਬਦਲਦੇ ਗਏ। ਇਸੇ ਕਰਕੇ ਜੋਤ ਇੱਕ ਹੋਣ ਕਰਕੇ Guru nanak ਸਾਹਿਬ ਮਹਾਰਾਜ ਨਾਨਕ ਨਾਮ ਲਿਖਦੇ ਆ, ਜਦੋਂ ਗੁਰਬਾਣੀ ਉਚਾਰਨ ਕਰਦੇ ਤੇ ਅਖੀਰ ਤੇ ਨਾਨਕ ਲਿਖਦੇ ਆ। ਗੁਰੂ ਅੰਗਦ ਸਾਹਿਬ ਮਹਾਰਾਜ ਨੇ ਗੁਰੂ ਅੰਗਦ ਨਹੀਂ ਲਿਖਿਆ, ਗੁਰੂ ਅਮਰਦਾਸ ਮਹਾਰਾਜ ਨੇ ਅਮਰਦਾਸ ਨਹੀਂ ਲਿਖਿਆ, ਉਹਨਾਂ ਵੀ ਨਾਨਕ ਹੀ ਲਿਖਿਆ, ਕਿਉਂਕਿ ਜੋਤ ਨਾਨਕ ਵਾਲੀ ਹੈ।
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਵੀ ਕੋਈ ਤੇਗ ਬਹਾਦਰ ਸਾਹਿਬ ਨਹੀਂ ਲਿਖਿਆ ਅਖੀਰ ਤੇ, ਉਹਨਾਂ ਵੀ ਨਾਨਕ ਸ਼ਬਦ ਹੀ ਵਰਤਿਆ, ਕਿਉਂਕਿ ਜੋਤ ਦੀ ਗੱਲ ਹੈ, ਸਰੀਰ ਦੀ ਤੇ ਗੱਲ ਹੀ ਕੋਈ ਨਹੀਂ, ਗੱਲ ਹੀ ਜੋਤ ਦੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਲਿਖਦੇ ਕਹਿਣ ਲੱਗੇ, ਭਿੰਨ ਭਿੰਨ ਸਭਹੂ ਕਰ ਜਾਣਾ, ਏਕ ਰੂਪ ਕਿਨਹੂ ਪਹਿਚਾਨਾ। ਕਹਿੰਦੇ ਜਿਹਨੇ ਇੱਕ ਰੂਪ ਕਰਕੇ ਜਾਣ ਲਿਆ ਨਾ, ਉਹਦੇ ਕਾਰਜ ਰਾਸ ਹੋ ਗਏ, ਉਹਨੇ ਗੱਲ ਨੂੰ ਸਮਝ ਲਿਆ ਹੈ। ਨਹੀਂ ਤਾਂ ਲੋਕਾਂ ਨੇ ਵੱਖੋ ਵੱਖਰਾ ਹੀ ਸਮਝਿਆ ਵੀ Guru nanak ਸਾਹਿਬ ਕੋਈ ਵੱਖਰੇ ਹੈ। ਖਾਸ ਕਰਕੇ ਉਦੋਂ ਤਰੇੜ ਪਈ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸ਼ਸਤਰ ਚੁੱਕ ਲਏ। ਅੱਜ ਵੀ ਕਈ ਅਣਜਾਣ ਪੁਣੇ ਵਿੱਚ ਕਹਿੰਦੇ ਅਸੀਂ Guru nanak ਸਾਹਿਬ ਦੇ Sikh ਹਾਂ ਜੀ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਹੀਂ। ਇੱਕੋ ਹੀ ਜੋਤ ਹੈ, ਕੋਈ ਫਰਕ ਨਹੀਂ ਹੈ। Guru nanak ਸਾਹਿਬ ਰੱਬ ਦੀ ਜੋਤ ਹੈ, ਬਾਕੀ 10 ਗੁਰੂ ਸਾਹਿਬਾਨ ਇੱਕ ਜੋਤ ਹੈ ਤੇ ਉਹਨਾਂ 10 ਗੁਰੂ ਸਾਹਿਬਾਨ ਨੂੰ ਅਰਦਾਸ ਦੇ ਵਿੱਚ ਚੇਤੇ ਕੀਤਾ ਜਾਂਦਾ ਹੈ। ਪਹਿਲਾਂ Guru nanak ਸਾਹਿਬ ਮਹਾਰਾਜ ਨੂੰ ਧਿਆਉਣ ਦੀ ਗੱਲ ਹੈ। Guru nanak ਸਾਹਿਬ ਮਹਾਰਾਜ ਤੋਂ ਬਾਅਦ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਗੁਰੂ ਅੰਗਦ ਸਾਹਿਬ ਮਹਾਰਾਜ, ਗੁਰੂ ਅਮਰਦਾਸ ਮਹਾਰਾਜ, ਗੁਰੂ ਰਾਮਦਾਸ ਮਹਾਰਾਜ, ਤੁਸੀਂ ਸਹਾਇਤਾ ਕਰੋ। ਫਿਰ ਬੇਨਤੀ ਕਰਾਂ, ਕਿਧਰੇ ਭੁਲੇਖੇ ਵਿੱਚ ਨਾ ਪੈਣਾ ਕਿ Guru nanak ਸਾਹਿਬ ਨੂੰ ਧਿਆਉਣਾ ਹੈ, ਬਾਕੀ ਗੁਰੂ ਸਾਹਿਬ ਸਹਾਇਤਾ ਕਰਨਗੇ। ਜੋਤ ਇੱਕੋ ਹੀ ਹੈ। ਇੱਕੋ ਗੁਰੂ ਸਾਹਿਬ ਨੂੰ ਚੇਤੇ ਕਰੀਏ, 10 ਦੇ 10 ਸਾਡੇ ਧਿਆਨ ਵਿੱਚ ਆ ਜਾਂਦੇ ਹੈ, ਤੇ ਜੇ 10 ਗੁਰੂ ਸਾਹਿਬਾਨ ਦੇ ਨਾਮ ਨੂੰ ਚੇਤੇ ਕਰੀਏ ਤੇ ਜੋਤ ਨਾਨਕ ਹੀ ਹੈ। ਇਸ ਕਰਕੇ ਨਾਮ 10 ਗੁਰੂ ਸਾਹਿਬਾਨ ਦੇ ਇੱਥੇ ਜ਼ਿਕਰ ਕੀਤਾ ਗਿਆ ਹੈ, ਜੋਤ ਉਹੀ ਹੈ। ਫਿਰ ਅੰਗਦ ਗੁਰ ਤੇ ਅਮਰਦਾਸ, ਅਰਦਾਸ ਦੇ ਵਿੱਚ ਚੇਤੇ ਕੀਤਾ ਜਾਂਦਾ ਹੈ ਗੁਰੂ ਅੰਗਦ ਸਾਹਿਬ ਮਹਾਰਾਜ। ਗੁਰੂ ਅੰਗਦ ਸਾਹਿਬ ਮਹਾਰਾਜ ਨੇ 7 ਸਾਲ Guru nanak ਸਾਹਿਬ ਮਹਾਰਾਜ ਦੀ ਸੇਵਾ ਕੀਤੀ। ਸੇਵਾ ਕਰਨ ਤੋਂ ਬਾਅਦ ਫਿਰ ਇੱਕ ਦਿਨ Guru nanak ਸਾਹਿਬ ਮਹਾਰਾਜ ਨੇ ਆਪਣੇ ਅੰਗ ਦੇ ਨਾਲ ਲਾ ਕੇ ਅੰਗਦ ਬਣਾ ਦਿੱਤਾ। ਜਦੋਂ ਅੰਗ ਦੇ ਨਾਲ ਲਾ ਕੇ ਅੰਗਦ ਬਣਾਇਆ, ਸੁਭਾਵਕ ਸੀ ਜਿਹੜੇ ਪਰਿਵਾਰ ਦੇ ਮੈਂਬਰ ਸੀ Guru nanak ਸਾਹਿਬ ਮਹਾਰਾਜ ਦੇ, ਉਹਨਾਂ ਨੇ ਇਤਰਾਜ਼ ਕੀਤਾ ਕਿ ਦੇਖੋ ਆਪਣੇ ਪੁੱਤਰਾਂ ਨੂੰ ਛੱਡ ਕੇ, ਪਰਿਵਾਰ ਦੇ ਜੀਆਂ ਨੂੰ ਛੱਡ ਕੇ ਇੱਕ ਸੇਵਕ ਨੂੰ ਤੁਸੀਂ ਗੁਰਗੱਦੀ ਦੇ ਦਿੱਤੀ। ਸਾਰੀ ਬਰਾਦਰੀ ਜਦੋਂ ਇਕੱਠੀ ਹੋ ਗਈ ਨਾ, ਤੇ ਸਾਰੀ ਬਰਾਦਰੀ ਦੇ ਸਾਹਮਣੇ Guru nanak ਸਾਹਿਬ ਮਹਾਰਾਜ ਜੀ ਨੇ ਕਿਹਾ, ਲਓ ਹੁਣੇ ਪਰਖ ਕਰ ਲੈਂਦੇ ਹਾਂ। Guru nanak ਸਾਹਿਬ ਮਹਾਰਾਜ ਨੇ ਇੱਕ ਟਕਾ ਚੁੱਕਿਆ, ਆਪਣੀ ਹੱਥ ਦੀ ਤਲੀ ਤੇ ਰੱਖਿਆ ਤੇ ਮੁੱਠ ਬੰਦ ਕਰ ਲਈ। ਮੁੱਠ ਬੰਦ ਕਰਕੇ ਕਿਹਾ, ਸ੍ਰੀ ਚੰਦ ਦੱਸ ਮੇਰੀ ਤਲੀ ਦੇ ਉੱਪਰ ਕੀ ਹੈ? ਬਾਬਾ ਸ਼੍ਰੀ ਚੰਦ ਕਹਿਣ ਲੱਗੇ, ਕਹਿੰਦੇ ਜੀ ਇੱਕ ਟਕਾ ਹੈ ਸਾਡੇ ਸਾਹਮਣੇ ਰੱਖਿਆ ਹੈ, ਹੋਰ ਕੀ ਹੈ? ਬਾਬੇ ਲਖਮੀ ਦਾਸ ਨੂੰ ਪੁੱਛਿਆ, ਤੁਸੀਂ ਦੱਸੋ ਮੇਰੀ ਇਸ ਤਲੀ ਦੇ ਉੱਪਰ ਕੀ ਹੈ? ਤੇ ਬਾਬਾ ਲਖਮੀ ਦਾਸ ਉਹ ਵੀ ਕਹਿਣ ਲੱਗੇ, ਕਹਿੰਦੇ ਭਰਾਤਾ ਠੀਕ ਹੀ ਤੇ ਕਹਿੰਦੇ ਐ, ਇਹ ਤਲੀ ਦੇ ਉੱਪਰ ਇੱਕ ਟਕਾ ਹੀ ਤੇ ਹੈ, ਹੋਰ ਕੀ ਹੈ?
ਲਹਿਣਿਆ ਤੂੰ ਦੱਸ ਮੇਰੀ ਤਲੀ ਦੇ ਉੱਪਰ ਕੀ ਹੈ? ਤੇ ਲਹਿਣੇ ਨੇ ਹੱਥ ਜੋੜ ਕੇ ਕਿਹਾ, ਕਹਿਣ ਲੱਗੇ ਮਹਾਰਾਜ ਮੈਂ ਕੀ ਦੱਸਾਂ ਤੁਹਾਡੀ ਤਲੀ ਦੇ ਉੱਪਰ ਕੀ ਹੈ, ਤੁਹਾਡੀ ਤਲੀ ਦੇ ਉੱਪਰ ਕੀ ਨਹੀਂ ਹੈ, ਸਾਰਾ ਕੁਝ ਤੁਹਾਡੀ ਹੱਥ ਦੀ ਤਲੀ ਦੇ ਉੱਪਰ ਟਿਕਿਆ ਹੋਇਆ ਹੈ। ਤੁਹਾਡੀ ਤਲੀ ਦੇ ਉੱਪਰ 9 ਨਿਧੀਆਂ ਹੈ, 18 ਸਿੱਧੀਆਂ ਹੈ, ਤੁਹਾਡੀ ਤਲੀ ਦੇ ਉੱਪਰ ਦੋ ਜਹਾਨ ਦੇ ਮਾਲਕ ਖਜ਼ਾਨੇ ਟਿਕੇ ਹੋਏ ਹੈ। ਮਹਾਰਾਜ ਸਾਰਾ ਕੁਝ ਇਸ ਹੱਥ ਦੀ ਤਲੀ ਦੇ ਉੱਪਰ ਹੈ। Guru nanak ਸਾਹਿਬ ਮਹਾਰਾਜ ਕਹਿਣ ਲੱਗੇ, ਕਹਿੰਦੇ ਦੇਖੋ ਲਹਿਣੇ ਨੇ ਬੁੱਝ ਲਿਆ ਹੈ ਜਿਹੜਾ ਇਹ ਬਾਕੀ ਨਹੀਂ ਬੁੱਝ ਸਕੇ, ਇਸ ਕਰਕੇ ਗੁਰਗੱਦੀ ਦਾ ਵਾਰਸ ਲਹਿਣਾ ਹੀ ਹੋਏਗਾ। ਫਿਰ ਲਹਿਣੇ ਨੂੰ ਅੰਗ ਨਾਲ ਲਾ ਕੇ ਅੰਗਦ ਬਣਾਇਆ। ਗੁਰੂ ਅੰਗਦ ਸਾਹਿਬ ਮਹਾਰਾਜ ਨੇ ਫਿਰ ਖਡੂਰ ਸਾਹਿਬ ਦੀ ਧਰਤੀ ਦੇ ਉੱਪਰ ਆ ਕੇ ਫੇਰ ਵਸਾਇਆ, ਫੇਰੂ ਆਣ ਸਤਿਗੁਰ ਖਡੂਰ, ਖਡੂਰ ਸਾਹਿਬ ਦੀ ਧਰਤੀ ਤੇ ਆਣ ਕੇ ਭਾਗ ਲਾਏ, ਸਿੱਖਾਂ ਨੂੰ ਉਪਦੇਸ਼ ਦਿੱਤਾ, ਮਾਨਵਤਾ ਦੇ ਕਲਿਆਣ ਹਿੱਤ ਕਾਰਜ ਕੀਤੇ। ਤੇ ਗੁਰੂ ਅੰਗਦ ਸਾਹਿਬ ਮਹਾਰਾਜ ਤੋਂ ਬਾਅਦ ਗੁਰੂ ਅਮਰਦਾਸ ਮਹਾਰਾਜ, ਉਹਨਾਂ ਨੇ ਲਗਭਗ 11 ਵਰੇ ਗੁਰੂ ਅੰਗਦ ਸਾਹਿਬ ਮਹਾਰਾਜ ਦੀ ਸ਼ਰਨ ਵਿੱਚ ਰਹਿ ਕੇ ਸੇਵਾ ਕੀਤੀ, ਘਾਲਣਾ ਕਮਾਈ, ਆਪਣੇ ਸਿਰ ਦੇ ਉੱਪਰ ਗਾਗਰਾਂ ਢੋਈਆਂ, ਗੁਰੂ ਦਰਬਾਰ ਦੇ ਵਿੱਚ ਲੰਗਰ ਬਣਾਉਣ ਦੀ, ਲੰਗਰ ਪਕਾਉਣ ਦੀ, ਲੰਗਰ ਵਰਤਾਉਣ ਦੀ, ਬਰਤਨ ਮਾਂਜਣ ਦੀ ਸੇਵਾ ਕੀਤੀ। ਲੰਮੀ ਘਾਲਣਾ ਤੋਂ ਬਾਅਦ ਫਿਰ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਉਹਨਾਂ ਨੂੰ ਗੁਰਗੱਦੀ ਦੇ ਉੱਪਰ ਸ਼ੋਭਾਇਮਾਨ ਕਰਕੇ ਅਮਰਦਾਸ, ਨਾਲੇ ਬਚਨ ਕਹੇ, 12 ਬਚਨ ਕਹੇ, ਨਿਮਾਣਿਆਂ ਦਾ ਮਾਣ ਗੁਰੂ ਅਮਰਦਾਸ, ਨਿਤਾਣਿਆਂ ਦਾ ਤਾਣ ਗੁਰੂ ਅਮਰਦਾਸ, ਨਿਥਾਵਿਆਂ ਦਾ ਥਾਮ ਗੁਰੂ ਅਮਰਦਾਸ, ਨਿਗੱਤਿਆਂ ਦੀ ਗਤ ਗੁਰੂ ਅਮਰਦਾਸ, ਨਿਧਿਰਿਆਂ ਦੀ ਧਿਰ ਗੁਰੂ ਅਮਰਦਾਸ। 12 ਬਚਨ ਜਿਹੜੇ ਸਨ ਉਹ ਫਿਰ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਕਹੇ। ਫਿਰ ਗੁਰੂ ਅਮਰਦਾਸ ਮਹਾਰਾਜ ਗੁਰਤਾ ਗੱਦੀ ਤੇ ਸ਼ੋਭਾਇਮਾਨ ਹੋਏ। ਗੁਰੂ ਅਮਰਦਾਸ ਮਹਾਰਾਜ ਤੋਂ ਬਾਅਦ ਉਹਨਾਂ ਦੇ ਦਾਮਾਦ ਭਾਈ ਜੇਠਾ ਜੀ, ਹਾਲਾਂਕਿ ਜਿਹੜੇ ਕਦੇ ਲਾਹੌਰ ਦੀਆਂ ਗਲੀਆਂ ਦੇ ਵਿੱਚ, ਕਦੇ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਪਰ ਘੁੰਗਣੀਆਂ ਵੇਚ-ਵੇਚ ਕੇ ਗੁਜ਼ਾਰਾ ਕਰਦੇ ਰਹੇ ਤੇ ਕੋਈ ਨਾਥ ਬੱਚੇ ਨੂੰ ਕੋਈ ਸਹਾਰਾ ਵੀ ਨਹੀਂ ਦਿੰਦਾ। ਗੁਰੂ ਅਮਰਦਾਸ ਮਹਾਰਾਜ ਨੇ ਸਹਾਰਾ ਦਿੱਤਾ, ਕੱਲਾ ਸਹਾਰਾ ਹੀ ਨਹੀਂ ਦਿੱਤਾ, ਆਪਣੀ ਪੁੱਤਰੀ ਬੀਬੀ ਭਾਨੀ ਦਾ ਵਿਆਹ ਭਾਈ ਜੇਠੇ ਦੇ ਨਾਲ ਕਰਤਾ। ਤੇ ਜੇਠਾ ਜੀ ਨੇ ਵੀ ਇੱਕ ਪਲ ਨਹੀਂ ਸੋਚਿਆ ਕਿ ਹੁਣ ਮੈਂ ਗੁਰੂ ਘਰ ਦਾ ਜਵਾਈ ਹਾਂ। ਉਹ ਉਦਾਂ ਹੀ ਟੋਕਰੀਆਂ ਢੋਂਦੇ ਰਹੇ ਜਿਵੇਂ ਪਹਿਲਾਂ ਢੋਂਦੇ ਸੀ, ਉਵੇਂ ਸਿਰ ਦੇ ਉੱਪਰ ਗਾਰੇ ਦੀਆਂ ਟੋਕਰੀਆਂ ਲੈ ਲੈ ਕੇ ਸੁੱਟ ਕੇ ਆਉਂਦੇ ਰਹੇ, ਗੁਰੂ ਘਰ ਦੇ ਵਿੱਚ ਸੇਵਾ ਕਰਦੇ ਰਹੇ। ਅੰਮ੍ਰਿਤ ਵੇਲੇ ਉੱਠਦੇ ਐ, ਗੁਰੂ ਦਰਬਾਰ ਦੀਆਂ ਚਾਦਰਾਂ ਝਾੜ ਕੇ ਵਿਛਾਉਂਦੇ ਐ। ਫਿਰ ਸੰਗਤ ਦਰਬਾਰ ਦੇ ਵਿੱਚ ਬੈਠਦੀ ਹੈ, ਬੀਬੀ ਭਾਨੀ ਜੀ ਤੇ ਭਾਈ ਜੇਠਾ ਜੀ ਜਾ ਕੇ ਲੰਗਰ ਬਣਾਉਣ ਦੀ ਸੇਵਾ ਕਰਦੇ ਐ। ਜਦੋਂ ਲੰਗਰ ਛਕਣ ਵਾਸਤੇ ਸੰਗਤ ਆਉਂਦੀ ਹੈ, ਫਿਰ ਵਰਤਾਉਣ ਦੀ ਸੇਵਾ ਕਰਦੇ, ਸੰਗਤ ਚਲੇ ਜਾਂਦੀ ਹੈ, ਫਿਰ ਬਰਤਨ ਸਾਫ਼ ਕਰਨ ਦੀ ਸੇਵਾ ਕਰਦੀ ਹੈ। ਤੇ ਇੱਥੋਂ ਤੱਕ ਸਾਰਾ ਦਿਨ ਸੇਵਾ ਦੇ ਵਿੱਚ ਲੱਗੇ ਰਹੇ। ਫਿਰ ਸਤਿਗੁਰੂ ਨੇ ਕਿਰਪਾ ਕੀਤੀ, ਸਤਿਗੁਰੂ ਦੀ ਪਾਵਨ ਗੁਰਬਾਣੀ ਅੰਦਰ ਭੱਟ ਸਾਹਿਬਾਨ ਕਹਿੰਦੇ, ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ, ਜਿਸ ਦੇਖ ਚਰਨ ਅਗਨ ਹਰਿਓ, ਨਿਸ ਬਾਸੁਰ ਏਕ ਸਮਾਨ ਧਿਆਨ ਸੋ ਨਾਮ ਸੁਣੇ ਸੁਤ ਭਾਨ ਡਰਿਓ, ਭਨ ਦਾਸ ਸੋ ਆਸ ਜਗਤਰ ਗੁਰੂ ਕੀ ਪਾਰਸ ਭੇਟ ਪਰਸ ਕਰਿਓ, ਰਾਮਦਾਸ ਗੁਰੂ ਹਰ ਸਤ ਕੀਓ, ਸਮਰੱਥ ਗੁਰੂ ਸਿਰ ਹੱਥ ਧਰਿਓ। ਗੁਰੂ ਅਮਰਦਾਸ ਮਹਾਰਾਜ ਨੇ ਆਪਣਾ ਕਿਰਪਾ ਵਾਲਾ ਹੱਥ ਰੱਖ ਕੇ ਗੁਰੂ ਰਾਮਦਾਸ ਮਹਾਰਾਜ ਨੂੰ ਗੁਰਤਾ ਗੱਦੀ ਤੇ ਸ਼ੋਭਾਇਮਾਨ ਕੀਤਾ। ਗੁਰੂ ਰਾਮਦਾਸ ਮਹਾਰਾਜ ਗੁਰਤਾ ਗੱਦੀ ਤੇ ਸ਼ੋਭਾਇਮਾਨ ਹੋਏ। ਫਿਰ ਉਹਨਾਂ ਅਹਿਮ ਕਾਰਜ ਕੀਤੇ Sikhi ਦੇ ਵਾਸਤੇ। ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਨਵਾਂ ਨਗਰ ਵਸਾਇਆ, ਸ਼੍ਰੀ ਅੰਮ੍ਰਿਤਸਰ ਸਰੋਵਰ ਜਿਹੜਾ ਸੀ ਉਹਨੂੰ ਤਿਆਰ ਕਰਵਾਇਆ। ਅੱਜ Sikh ਦੇ ਆਨੰਦ ਕਾਰਜ ਹੁੰਦੇ ਆ ਤਾਂ ਉਸ ਵੇਲੇ ਸੂਹੀ ਰਾਗ ਦੇ ਵਿੱਚ ਉਚਾਰਨ ਕੀਤੀਆਂ ਲਾਵਾਂ ਦਾ ਪਾਠ ਕੀਤਾ ਜਾਂਦਾ, ਗੁਰੂ ਰਾਮਦਾਸ ਮਹਾਰਾਜ ਦੀ ਦੇਣ ਹੈ। ਤਾਂ ਇੱਥੇ ਵੀ ਗੁਰੂ ਰਾਮਦਾਸ ਮਹਾਰਾਜ ਜੀ ਸਹਾਇਤਾ ਮੰਗੀ ਗਈ ਹੈ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਏ। ਸਤਿਗੁਰੂ ਜੀ ਤੁਸੀਂ ਸਾਡੀ ਸਹਾਇਤਾ ਕਰੋ। Sikh ਮੰਗਦਾ ਹੀ ਸਹਾਇਤਾ ਹੈ। ਤੂੰ ਸਭਨੀ ਥਾਈਂ ਜਿੱਥੇ ਹੋਂ ਜਾਈ, ਮੈਂ ਜਿੱਥੇ ਵੀ ਜਾਣਾ ਹਾਂ ਤੁਸੀਂ ਉੱਥੇ ਮੇਰੇ ਨਾਲ ਹੋ, ਮੇਰੀ ਮਦਦ ਕਰਦੇ ਹੋ। ਜਿੱਥੇ ਹਰ ਅਰਾਧੀਐ ਤਿੱਥੇ ਹਰ ਮਿੱਤ ਸਹਾਈ। ਜਿੱਥੇ ਯਾਦ ਕਰੀਏ ਗੁਰੂ ਉੱਥੇ ਮਿੱਤਰਾਂ ਦੀ ਤਰ੍ਹਾਂ ਸਹਾਇਤਾ ਕਰਦਾ ਹੈ। ਕਈ ਵਾਰ ਕਈ ਗੱਲਾਂ ਹੁੰਦੀਆਂ ਜਿਹੜੀਆਂ ਪਰਿਵਾਰ ਵਿੱਚ ਨਹੀਂ ਬੰਦਾ ਕਿਸੇ ਨੂੰ ਦੱਸ ਸਕਦਾ, ਉਹ ਆਪਣੇ ਮਿੱਤਰ ਨਾਲ, ਆਪਣੇ ਦੋਸਤ ਨਾਲ ਜਾ ਕੇ ਗੱਲ ਸਾਂਝੀ ਕਰਦਾ ਹੈ। ਕਈ ਵਾਰ ਪਰਿਵਾਰ ਵਾਲੇ ਵੀ ਕਹਿੰਦੇ ਤੂੰ ਅਸੀਂ ਨਹੀਂ ਤੇਰੇ ਮਗਰ ਆ ਸਕਦੇ, ਮਿੱਤਰ ਕਹਿੰਦਾ ਨਹੀਂ ਕੋਈ ਗੱਲ ਨਹੀਂ ਮੈਂ ਤੇਰੇ ਨਾਲ ਖੜਾ। ਸਤਿਗੁਰੂ ਕਹਿੰਦੇ ਗੁਰੂ ਮਿੱਤਰਾਂ ਦੀ ਤਰ੍ਹਾਂ ਸਹਾਇਤਾ ਕਰਦਾ ਜਿੱਥੇ ਗੁਰੂ ਨੂੰ ਚੇਤੇ ਕਰੀਏ, ਜਿੱਥੇ ਗੁਰੂ ਨੂੰ ਯਾਦ ਕਰੀਏ। ਗੁਰੂ ਤੇ ਇੱਥੋਂ ਤੱਕ ਇਹ ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ, ਉਹ ਇੱਥੇ ਵੀ ਰਾਖੀ ਕਰਦਾ ਹੈ, ਅੱਗੇ ਵੀ ਰਾਖੀ ਕਰਦਾ ਹੈ, ਉਹ ਤੇ ਨਾਲ ਸਹਾਇਤਾ ਦੇਣ ਵਾਲਾ ਹੈ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਉਹ ਤੇ ਸੱਜਣ ਹੈ। ਗੁਰੂ ਅਮਰਦਾਸ ਮਹਾਰਾਜ ਜੀ, ਗੁਰੂ ਰਾਮਦਾਸ ਮਹਾਰਾਜ ਜੀ, ਉਹਨਾਂ ਨੂੰ ਚੇਤੇ ਕਰਕੇ Sikh ਸਹਾਇਤਾ ਮੰਗਦਾ ਏ। ਅਰਜਨ ਹਰਗੋਬਿੰਦ ਨੂੰ ਸਿਮਰੋ ਸ਼੍ਰੀ ਹਰਿ ਰਾਏ। ਫਿਰ ਯਾਦ ਕੀਤਾ ਜਾਂਦਾ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਤੇ ਗੁਰੂ ਹਰਰਾਏ ਸਾਹਿਬ ਮਹਾਰਾਜ ਨੂੰ। ਗੁਰੂ ਰਾਮਦਾਸ ਮਹਾਰਾਜ ਜੀ ਤੋਂ ਬਾਅਦ ਉਹਨਾਂ ਦੇ ਤਿੰਨ ਪੁੱਤਰਾਂ ਦੇ ਵਿੱਚੋਂ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਹਰ ਹੁਕਮ ਨੂੰ ਸੱਤ ਕਰਕੇ ਮੰਨਿਆ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਗੁਰਤਾ ਗੱਦੀ ਤੇ ਸ਼ੋਭਾਇਮਾਨ ਹੋਏ। ਫਿਰ ਇਸ ਤੋਂ ਬਾਅਦ ਗੁਰੂ ਅਰਜਨ ਸਾਹਿਬ ਮਹਾਰਾਜ ਨੇ Sikhi ਦੇ ਵਾਸਤੇ ਅਹਿਮ ਕਾਰਜ ਕੀਤੇ। ਸ਼੍ਰੀ ਦਰਬਾਰ ਸਾਹਿਬ ਦੀ ਉਸਾਰੀ ਕਰਵਾਈ, ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪਾਦਨਾ ਕਰਵਾਈ। ਉਹਨਾਂ ਨੇ ਤਰਨਤਾਰਨ ਸਾਹਿਬ ਦਾ ਨਵਾਂ ਨਗਰ ਵਸਾਇਆ ਤੇ ਨਾਲੇ Sikhi ਦੇ ਅੰਦਰ ਸ਼ਹਾਦਤ ਦੀ ਨੀਂਹ ਰੱਖੀ। ਫਿਰ ਆਪ ਸ਼ਹਾਦਤ ਦੇਣ ਵਾਸਤੇ ਗਏ, Sikhi ਦੇ ਲਈ ਕੀਤੇ ਕਾਰਜਾਂ ਦੇ ਵਾਸਤੇ ਉਹਨਾਂ ਨੇ ਸ਼ਹਾਦਤ ਦਿੱਤੀ।
ਉਹਨਾਂ ਦੀ ਸ਼ਹਾਦਤ ਤੋਂ ਉਪਰੰਤ ਉਹਨਾਂ ਦੇ ਸੁਪੁੱਤਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗੁਰਤਾ ਗੱਦੀ ਤੇ ਸ਼ੋਭਾਇਮਾਨ ਹੋਏ। ਉਹਨਾਂ ਨੇ ਫਿਰ ਮੀਰੀ ਤੇ ਪੀਰੀ ਦੀਆਂ ਤੇਗਾਂ ਧਾਰਨ ਕੀਤੀਆਂ, ਆਪਣੇ ਸੀਸ ਦੇ ਉੱਪਰ ਕਲਗੀ ਸਜਾ ਲਈ, ਸਿੱਖਾਂ ਨੂੰ ਸ਼ਸਤਰ ਰੱਖਣ ਵਾਸਤੇ ਹੁਕਮ ਕੀਤਾ, ਘੋੜਸਵਾਰੀ ਕਰਨੀ ਸ਼ੁਰੂ ਕੀਤੀ, ਸ਼ਿਕਾਰ ਖਿਡਾਉਣੇ ਸ਼ੁਰੂ ਕੀਤੇ ਗਏ। ਫਿਰ ਉਹਨਾਂ ਨੇ ਕਿਲ੍ਹੇ ਤਿਆਰ ਕਰਵਾਏ, ਹਕੂਮਤ ਦੇ ਨਾਲ ਟੱਕਰ ਲਈ ਚਾਰ ਵੱਡੀਆਂ ਜੰਗਾਂ ਲੜੀਆਂ। ਪਹਿਲੀ ਜੰਗ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਹੋਈ, ਦੂਸਰੀ ਜੰਗ ਹਰਗੋਬਿੰਦਪੁਰੇ ਦੀ ਧਰਤੀ ਤੇ ਹੋਈ, ਤੀਸਰੀ ਜੰਗ ਮਹਿਰਾਜ ਬਠਿੰਡੇ ਦੇ ਨੇੜੇ ਹੋਈ, ਚੌਥੀ ਜੰਗ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਹੋਈ ਤੇ ਦੋ ਝੜਪਾਂ ਵੀ ਹੋਈਆਂ। ਜਦੋਂ ਸਤਿਗੁਰੂ ਆ ਰਹੇ ਸੀ, ਰਸਤੇ 'ਚ ਹੀ ਹਮਲਾ ਕਰ ਦਿੱਤਾ ਗਿਆ। ਚਾਰ ਵੱਡੀਆਂ, ਦੋ ਛੋਟੀਆਂ, 6 ਜੰਗਾਂ ਲੜੀਆਂ। ਤੇ ਫਿਰ ਇੱਥੇ ਹੀ ਬਸ ਨਹੀਂ, ਫਿਰ ਉਹਨਾਂ ਨੇ ਸਿੱਖਾਂ ਨੂੰ ਜਿਹੜਾ ਸੀ ਉਹ ਆਤਮਿਕ ਰੱਖਿਆ ਵਾਸਤੇ ਪ੍ਰੇਰਿਤ ਕੀਤਾ। ਮੁਗਲਿਆ ਹਕੂਮਤ ਦੇ ਨਾਲ ਟੱਕਰ ਲਈ, ਜਿਹੜੀ ਏਸ਼ੀਆ ਦੀ ਸਭ ਤੋਂ ਵੱਡੀ ਜੇਤੂ ਕੌਮ ਮੰਨੀ ਜਾਂਦੀ ਸੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਿਮਰੋਂ ਸ੍ਰੀ ਹਰਿ ਰਾਏ, ਸ੍ਰੀ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਨੂੰ ਚੇਤੇ ਕੀਤਾ ਜਾਂਦਾ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪੰਜ ਪੁੱਤਰ ਸੀ। ਪੰਜ ਪੁੱਤਰਾਂ ਦੇ ਵਿੱਚੋਂ ਵੱਡੇ ਪੁੱਤਰ ਬਾਬਾ ਗੁਰਦਿੱਤਾ ਜੀ ਦੇ ਪੁੱਤਰ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਨੂੰ, ਯਾਨੀ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਪਣੇ ਪੋਤਰੇ ਹਰਿ ਰਾਏ ਸਾਹਿਬ ਨੂੰ ਗੁਰਤਾ ਗੱਦੀ ਤੇ ਸ਼ੋਭਾਇਮਾਨ ਕੀਤਾ। ਉਹਨਾਂ ਨੇ ਫਿਰ ਹਰ ਵੇਲੇ 2200 ਘੋੜਸਵਾਰ ਆਪਣੇ ਨਾਲ ਰੱਖੇ। ਜੰਗ ਨਹੀਂ ਲੜੀ ਕਿਸੇ ਨਾਲ, ਕਿਸੇ ਤੇ ਹਮਲਾ ਨਹੀਂ ਕੀਤਾ। ਆਪਣੀ ਤਾਕਤ, ਜਦੋਂ ਬੰਦੇ ਕੋਲ ਤਾਕਤ ਹੁੰਦੀ ਫਿਰ ਤਾਕਤ ਦਾ ਪ੍ਰਦਰਸ਼ਨ ਕਰਦਾ ਹੈ। ਸਤਿਗੁਰਾਂ ਨੇ ਐਸਾ ਕਦੇ ਵੀ ਨਹੀਂ ਕੀਤਾ। ਨਾਲੇ ਮਹਾਰਾਜ ਨੇ ਬਾਗ ਲਵਾਏ, ਚਿੜੀਆ ਘਰ ਬਣਵਾਏ, Sikhi ਦੇ ਅਹਿਮ ਕਾਰਜ ਕੀਤੇ, ਦਵਾਖਾਨਾ ਬਣਾਇਆ। ਸਮੇਂ ਦਾ ਬਾਦਸ਼ਾਹ ਸ਼ਾਹਜਹਾਨ, ਉਹਦਾ ਪੁੱਤਰ ਬਿਮਾਰ ਹੋ ਗਿਆ, ਦਾਰਾ ਸਿੱਕੋ ਦੇ ਵਾਸਤੇ ਦਵਾਈ ਗੁਰੂ ਹਰਿਰਾਏ ਸਾਹਿਬ ਦੇ ਦਵਾਖਾਨੇ ਦੇ ਵਿੱਚੋਂ ਭੇਜੀ ਗਈ। ਕਿਉਂਕਿ ਸਤਿਗੁਰ ਪੁਰਖ ਨਿਰਵੈਰ ਹੈ, ਗੁਰੂ ਕਿਸੇ ਨਾਲ ਵੈਰ ਨਹੀਂ ਰੱਖਦਾ। ਉਹਨਾਂ ਵੈਰ ਰੱਖਿਆ ਹੋਵੇ ਵੱਖਰੀ ਗੱਲ ਹੈ, ਗੁਰੂ ਨਹੀਂ ਕਦੇ ਵੈਰ ਰੱਖਦਾ। ਤਾਂ ਇੱਥੇ ਗੁਰੂ ਹਰਿਰਾਏ ਸਾਹਿਬ ਮਹਾਰਾਜ ਨੂੰ Simran ਦੀ ਗੱਲ ਕੀਤੀ ਗਈ। ਅਗਲਾ ਬਚਨ ਆਪਾਂ ਪੜ੍ਹਦੇ ਹਾਂ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਛੋਟੀ ਉਮਰ ਦੇ ਵਿੱਚ ਹੀ ਗੁਰਤਾ ਗੱਦੀ ਦੇ ਉੱਪਰ ਸ਼ੋਭਾਇਮਾਨ ਹੋਏ ਤੇ ਗੁਰਤਾ ਗੱਦੀ ਦੇ ਉੱਪਰ ਸ਼ੋਭਾਇਮਾਨ ਹੋਣ ਤੋਂ ਬਾਅਦ ਜਦੋਂ ਦਿੱਲੀ ਦੀ ਧਰਤੀ ਦੇ ਉੱਪਰ ਜਾਂਦੇ ਆ, ਚੇਚਕ ਦੀ ਬਿਮਾਰੀ ਫੈਲੀ ਹੋਈ ਸੀ। ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਨੇ ਉਹਨਾਂ ਜਿਹੜੇ ਰੋਗੀ ਸਨ, ਚੇਚਕ ਦੇ ਮਰੀਜ਼ ਸਨ, ਉਹਨਾਂ ਵਾਸਤੇ ਦਵਾ ਦਾਰੂ ਕਰਵਾਈ। ਸਤਿਗੁਰੂ ਉਹਨਾਂ ਨੂੰ ਦੀਦਾਰ ਬਖਸ਼ਿਸ਼ ਕਰਦੇ ਤੇ ਫਿਰ ਸਹਿਜੇ ਸਹਿਜੇ ਉਹੀ ਹਮਲਾ ਸਤਿਗੁਰੂ ਦੇ ਆਪਣੇ ਸਰੀਰ ਦੇ ਉੱਪਰ ਵੀ ਹੋ ਗਿਆ। ਆਪ ਦਿੱਲੀ ਦੀ ਧਰਤੀ ਦੇ ਉੱਪਰ ਜੋਤੀ ਜੋਤ ਸਮਾ ਗਏ। ਆਪਾਂ ਉਹਨਾਂ ਨੂੰ ਅੱਜ ਯਾਦ ਕਰਦੇ ਹਾਂ, ਜੋ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਚੇਤੇ ਕਰਦਾ ਏ ਸਭ ਦੁੱਖ ਜਾਏ, ਉਹਦੇ ਸਾਰੇ ਦੁੱਖ ਮੁੱਕ ਜਾਂਦੇ ਐ। ਆ ਦੁੱਖ ਸਰੀਰ ਦੇ ਵੀ ਹੋ ਸਕਦੇ ਐ, ਸਰੀਰ ਦੁੱਖ ਜਿਹੜੇ ਆ ਉਹ ਮਾਨਸਿਕ ਤੌਰ ਤੇ ਵੀ ਹੋ ਸਕਦੇ ਐ, ਦੁੱਖ ਜਿਹੜੇ ਐ ਉਹ ਸੱਚ ਜਾਣੀਏ ਆਤਮਾ ਦੇ ਉੱਪਰ ਵੀ ਪਏ ਹੋਏ, ਬੰਧਨ ਪਏ ਹੋਏ। ਜੰਮਣ ਤੇ ਮਰਨ ਦਾ ਦੁੱਖ ਸਭ ਤੋਂ ਵੱਡਾ ਦੁੱਖ ਹੈ। ਸਤਿਗੁਰੂ ਕਹਿੰਦੇ ਸਾਰੇ ਦੁੱਖ ਜਿਹੜੇ ਤੇਰੇ ਖਤਮ ਹੋ ਜਾਣਗੇ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਚੇਤੇ ਕਰੀਏ, ਘਰ ਦੇ ਵਿੱਚ 9 ਨਿਧੀਆਂ 18 ਸਿੱਧੀਆਂ, ਭਾਵ ਆਮ ਕਰਕੇ ਮਨੁੱਖ ਸੋਚਦਾ ਹੈ ਕਿ ਮੈਨੂੰ ਜਿਹੜਾ ਹੈ ਨਾ ਉਹ ਧਨ ਦੌਲਤ ਦੀ ਪ੍ਰਾਪਤੀ ਹੋ ਜਾਏ ਤੇ ਮੈਂ ਸੁਖੀ ਹੋ ਜਾਵਾਂਗਾ। ਸਤਿਗੁਰੂ ਕਹਿੰਦੇ ਤੂੰ ਗੁਰੂ ਨੂੰ ਚੇਤੇ ਕਰ, ਗੁਰੂ ਨੂੰ ਯਾਦ ਕਰ, ਇਹ ਧਨ ਦੌਲਤ ਛੱਡੋ, ਇਹ 9 ਨਿਧੀਆਂ 18 ਸਿੱਧੀਆਂ ਤੇਰੇ ਪਿੱਛੇ ਪਿੱਛੇ ਤੁਰੀਆਂ ਫਿਰਨਗੀਆਂ, ਤੂੰ ਕਰਨਾ ਕੀ ਇਹਨਾਂ ਨੂੰ, ਤੂੰ ਗੁਰੂ ਨੂੰ ਯਾਦ ਕਰ। ਸਭ ਥਾਈਂ ਹੋਏ ਸਹਾਇ, ਗੁਰੂ ਤੇਰੇ ਵਾਸਤੇ ਸਭ ਥਾਵਾਂ ਤੇ ਸਹਾਇਤਾ ਕਰਨਗੇ। ਫਿਰ ਇੱਥੋਂ ਤੱਕ ਜਿਹੜੇ ਪਾਵਨ ਬਚਨ ਹੈ ਨਾ, ਇਹ ਚੰਡੀ ਦੀ ਵਾਰ ਵਿੱਚੋਂ ਲਏ ਗਏ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਚਨਾ ਦੇ ਵਿੱਚੋਂ। ਜਿਹੜਾ ਇਸ ਤੋਂ ਅਗਲੀ ਪੰਕਤੀ ਹੈ, ਅਗਲੀ ਲਾਈਨ ਜੁੜੀ ਗਈ, ਉਹ ਪੰਥ ਨੇ ਆਪੇ ਜੋੜੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਂ ਆਪੇ ਸ਼ਾਮਲ ਕੀਤਾ ਗਿਆ ਹੈ। ਬਹੁਤੀ ਵਾਰ ਆਪਾਂ ਜਿਹੜਾ ਪੜ੍ਹਦੇ ਹਾਂ ਉਹ ਪੜ੍ਹਦੇ ਹਾਂ ਦਸਵੇਂ ਪਾਤਸ਼ਾਹ, ਲੇਕਿਨ Sikh ਰਹਿਤ ਮਰਿਆਦਾ ਜੋ ਸ਼੍ਰੀ Akal ਤਖਤ ਸਾਹਿਬ ਤੋਂ ਛਪਦੀ ਹੈ ਔਰ ਉਹਦੇ ਅੰਦਰ ਬਚਨ ਆਉਂਦਾ ਹੈ ਦਸਵਾਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਸਿੰਘ ਸਾਹਿਬ ਸ਼ਬਦ ਜਿਹੜਾ ਪਹਿਲੀ ਵਾਰ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਮ ਨਾਲ ਲੱਗਦਾ ਹੈ। ਦਸਵਾਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਗੱਲ ਕੀਤੀ ਗਈ, ਜ਼ਿਕਰ ਕੀਤਾ ਗਿਆ ਹੈ। ਦਸਵਾਂ ਇਸੇ ਕਰਕੇ ਪੜ੍ਹਿਆ ਜਾਂਦਾ ਹੈ, ਜਦੋਂ ਆਪਾਂ ਗੁਰਬਾਣੀ 'ਚ ਵੀ ਪੜ੍ਹਦੇ ਹਾਂ, ਸੋਰਠ ਮਹੱਲਾ ਪੰਜਵਾਂ, ਸੋਰਠ ਮਹੱਲਾ ਤੀਜਾ, ਪਹਿਲਾ, ਇਸੇ ਤਰ੍ਹਾਂ ਦੇ ਨਾਲ ਨੌਵਾਂ, ਇਸੇ ਤਰ੍ਹਾਂ ਦੇ ਨਾਲ ਹੀ ਜਿਹੜਾ ਉਹ ਦਸਵਾਂ ਲਿਖਿਆ ਗੁਰੂ ਪੰਥ ਨੇ ਜੋ ਲਿਖਿਆ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਤਿਲਕ ਜੰਜੂ ਦੀ ਖਾਤਰ ਆਪਣਾ ਆਪ ਕੁਰਬਾਨ ਕਰ ਦਿੱਤਾ ਤੇ ਫਿਰ ਉਹਨਾਂ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰਤਾ ਗੱਦੀ ਤੇ ਸ਼ੋਭਾਇਮਾਨ ਹੋਏ ਤੇ ਫਿਰ ਸਤਿਗੁਰੂ ਨੇ ਇਸ ਮਨੁੱਖਤਾ ਦੇ ਅੰਦਰ ਇੱਕ ਅਹਿਸਾਸ ਪੈਦਾ ਕੀਤਾ, ਜਿਹੜੀ ਮਨੁੱਖਤਾ ਦੇ ਅੰਦਰ ਦੀ ਜ਼ਮੀਰ ਮਰ ਚੁੱਕੀ ਸੀ, ਲੋਕ ਜ਼ੁਲਮ ਝੱਲ ਰਹੇ ਸਨ, ਉਹਨਾਂ ਨੇ ਇਹਨਾਂ ਸਿੱਖਾਂ ਦੇ ਹੱਥਾਂ ਵਿੱਚ ਤੇਗਾਂ ਫੜਾ ਕੇ ਲੜਨ ਲਾ ਦਿੱਤਾ। ਕੱਲਾ ਲੜਨ ਹੀ ਨਹੀਂ ਲਾਇਆ। ਫਿਰ ਸਤਿਗੁਰੂ ਨੇ ਕਿਹਾ, ਕਹਿਣ ਲੱਗੇ ਲੋੜ ਪਈ ਤੇ ਆਪਣਾ ਆਪ ਆਪਣੇ ਸਰਬੰਸ ਦਾ ਕੁਰਬਾਨ ਕਰ ਦਿੱਤਾ ਸਾਰਾ ਕੁਝ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਥ ਨੂੰ ਫਿਰ ਗੁਰਿਆਈ ਬਖਸ਼ਿਸ਼ ਕੀਤੀ, ਆਪਣੇ ਤੋਂ ਬਾਅਦ ਗੁਰਿਆਈ ਗੁਰੂ ਗ੍ਰੰਥ ਗੁਰੂ ਪੰਥ ਨੂੰ ਬਖਸ਼ਿਸ਼ ਕੀਤੀ। ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲੋਂ ਵੀ ਸਹਾਇਤਾ ਮੰਗਦੇ ਹਾਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੰਤਮ ਸਮੇਂ ਕਿਹਾ ਵੀ ਸੀ, ਜਦੋਂ ਆਪ ਜੋਤੀ ਜੋਤ ਸਮਾਉਣ ਲੱਗੇ, ਕਹਿੰਦੇ Khalsa ਜੀ ਤੁਸੀਂ ਕਦੇ ਵੀ ਰੋਸ ਨਹੀਂ ਕਰਨਾ, ਤੁਸੀਂ ਕਦੇ ਨਿਰਾਸ਼ਤਾ ਵਿੱਚ ਨਹੀਂ ਆਉਣਾ, ਮੈਂ ਤੁਹਾਡੇ ਅੰਗ ਸੰਗ ਹੋਵਾਂਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲੋਂ ਸਹਾਇਤਾ ਮੰਗੀ ਜਾਂਦੀ ਹੈ। ਫਿਰ ਇਸ ਤੋਂ ਬਾਅਦ ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹਨਾਂ ਦੇ ਪਾਠ ਤੇ ਦੀਦਾਰ ਦਾ ਧਿਆਨ ਧਰਨਾ ਹੈ।